ਹੋ ਉਹ ਹੱਥ ਬੰਨ੍ਹ ਕਹਿੰਦਾ ਪਿਤਾ ਜੀ ਮੈਂ ਫਤਿਹ ਬੁਲਾਵਾਂ।
ਉਹ ਹੱਥ ਬੰਨ੍ਹ ਕਹਿੰਦਾ ਪਿਤਾ ਜੀ ਮੈਂ ਫਤਿਹ ਬੁਲਾਵਾਂ।
ਉਹ ਹੁਣ ਦਿਓ ਆਗਿਆ ਸਤਿਗੁਰੂ ਰਣ ਅੰਦਰ ਜਾਵਾਂ। ਹੁਣ ਦਿਓ ਆਗਿਆ ਸਤਿਗੁਰੂ ਰਣ ਅੰਦਰ ਜਾਵਾਂ। ਹੁਣ ਦਿਓ ਆਗਿਆ ਸਤਿਗੁਰੂ ਰਣ ਅੰਦਰ ਜਾਵਾਂ। ਮੈਂ ਰੱਤ ਦੀ ਹੋਲੀ ਖੇਡ ਕੇ ਚਾਦਰ ਤੇ ਲਾਵਾਂ।
ਮੈਂ ਰੱਤ ਦੀ ਹੋਲੀ ਖੇਡ ਕੇ ਚਾਦਰ ਤੇ ਲਾਵਾਂ।
ਜੋ ਉੱਠੀਆਂ ਆਣ ਹਜੂਰ ਤੇ ਉਹ ਭੰਨਾ ਪਾਵਾਂ। ਜੋ ਉੱਠੀਆਂ ਆਣ ਹਜੂਰ ਤੇ ਉਹ ਭੰਨਾ ਬਾਵਾਂ। ਜੋ ਉੱਠੀਆਂ ਆਣ ਹਜੂਰ ਤੇ ਉਹ ਭੰਨਾ ਬਾਵਾਂ।
ਮੈਂ ਜਿਉਂਦੇ ਝੋਲੀ ਮੌਤ ਦੀ ਗਿਣ ਗਿਣ ਕੇ ਪਾਵਾਂ। ਮੈਂ ਜਿਉਂਦੇ ਝੋਲੀ ਮੌਤ ਦੀ ਗਿਣ ਗਿਣ ਕੇ ਪਾਵਾਂ।
ਮੈਂ ਧੜਖੋਂ ਛੱਡਾਂ ਅਗਨ ਬਾਣ ਅਗ ਤਲੀ ਲਾਵਾਂ। ਮੈਂ ਧੜਖੋਂ ਛੱਡਾਂ ਅਗਨ ਬਾਣ ਅਗ ਤਲੀ ਲਾਵਾਂ।
ਮੈਂ ਪਾਲਾਂ ਕਾਲਜ ਨਾਮ ਦੀ ਨਾ ਜਿੱਤਿਆ ਜਾਵਾਂ। ਮੈਂ ਪਾਲਾਂ ਕਾਲਜ ਨਾਮ ਦੀ ਨਾ ਜਿੱਤਿਆ ਜਾਵਾਂ।
ਮੈਂ ਪਾਲਾਂਗਾ ਲਜ ਨਾਮ ਦੀ, ਨਾ ਜਿੱਤਿਆ ਜਾਵਾਂ। ਓ ਨਾ ਜਿੱਤਿਆ ਜਾਵਾਂ। ਮੈਂ ਪਾਲਾਂਗਾ ਲਜ ਨਾਮ ਦੀ, ਨਾ ਜਿੱਤਿਆ ਜਾਵਾਂ। ਮੈਂ ਪਾਲਾਂਗਾ ਲਜ ਨਾਮ ਦੀ, ਨਾ ਜਿੱਤਿਆ ਜਾਵਾਂ।
ਮੈਂ ਉਜਲਾ ਕਰਨਾ ਜਗਤ ਵਿੱਚ ਦਾਤੇ ਦਾ ਨਾਮ।
ਮੈਂ ਉਜਲਾ ਕਰਨਾ ਜਗਤ ਵਿੱਚ ਦਾਤੇ ਦਾ ਨਾਮ, ਦਾਤੇ ਦਾ ਨਾਮ, ਦਾਤੇ ਦਾ ਨਾਮ।
ਚਮਕੌਰ ਦਾ ਰਣ ਮੈਦਾਨ ਭਖਿਆ ਪਿਆ ਹੈ। ਸਤਿਗੁਰਾਂ ਨੇ ਦਸਮ ਬਾਣੀ ਦੇ ਵਿੱਚ ਆਪਣੇ ਇਸ ਜੱਗ ਦੇ ਵਿੱਚ ਆਉਣ ਦਾ ਪ੍ਰਯੋਜਨ ਦੱਸਿਆ ਹੈ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾੜਨ, ਯਾਹੀ ਕਾਜ ਧਰਾ ਹਮ ਜਨਮੰਗ, ਸਮਝ ਲਿਓ ਸਾਧੂ ਸਭ ਮਨਮੰਗ। ਹਮ ਇਹੋ ਕਾਜ ਜਗਤ ਹੋ ਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਪਥਾਰੋ, ਦੁਸ਼ਟ ਦੋਬੀ ਦੋਖੀਆਂ ਪਕੜ ਪਛਾੜੋ। ਸਤਿਗੁਰਾਂ ਨੇ ਆਪਣੇ ਆਉਣ ਦਾ ਪ੍ਰਯੋਜਨ ਇਹ ਲਿਖਿਆ ਹੈ। ਜਰਨੈਲ ਜਦੋਂ ਆਪਣੇ ਸ਼ਾਗਿਰਦ ਦੀ ਕਿਸੇ ਚੰਗੇ ਹਥਿਆਰ ਦੀ ਤਿਆਰੀ ਕਰਦਾ ਹੈ, ਉਹਨੂੰ ਉਸ ਦਿਨ ਦੀ ਉਡੀਕ ਹੁੰਦੀ ਹੈ ਜਦੋਂ ਇਹ ਮੇਰਾ ਸੰਦ, ਮੇਰਾ ਹਥਿਆਰ, ਇਹ ਮੇਰਾ ਸ਼ਾਗਿਰਦ ਆਪਣੇ ਪਰਚੇ ਦੇ ਵਿੱਚ ਪਾਸ ਹੋਵੇ। ਅੱਜ ਸਮਾਂ ਬਣਿਆ ਚਮਕੌਰ ਦੀ ਗੜ੍ਹੀ ਦੇ ਵਿੱਚ। ਯਾਦ ਰੱਖਣਾ, ਇਹ ਤੇਰ੍ਹਵੀਂ ਜੰਗ ਹੈ ਗੁਰੂ ਬਾਜਾਂ ਵਾਲੇ ਦੀ।
ਕਈ ਬੰਦੇ ਸਤਿਗੁਰਾਂ ਨੂੰ ਵੀ, ਜਿਵੇਂ ਸਾਡਾ ਸਰੀਰ ਹੈ ਪੰਜ ਭੂਤਕ ਸਰੀਰ, ਗੁਰੂ ਨਾਨਕ ਨੂੰ ਵੀ ਬੰਦਾ ਹੀ ਗਿਣਦੇ ਨੇ। ਜੇਕਰ ਬਾਜਾਂ ਵਾਲਾ ਇੱਕ ਬੰਦਾ ਹੀ ਹੁੰਦਾ, ਸਾਡੇ ਵਾਂਗ ਸਰੀਰ ਲੈ ਕੇ ਆਇਆ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਉਹ ਗੁਰੂ ਨਾਨਕ ਦੀ ਜੋਤ ਹੈ। ਦਸ ਲੱਖ ਦਾ ਘੇਰਾ ਪਿਆ, ਜੇ ਉਹ ਬੰਦਾ ਹੁੰਦਾ, ਇਹ ਤੇਰ੍ਹਵੀਂ ਜੰਗ ਹੈ। ਗੁਰੂ ਬਾਜਾਂ ਵਾਲੇ ਤੇ ਇੱਕ ਫੱਟ ਤੱਕ ਨਹੀਂ ਲੱਗਾ ਤੇਰਾਂ ਜੰਗਾਂ 'ਚ। ਚੌਦ੍ਹਵੀਂ ਜੰਗ ਮੁਕਤਸਰ ਦੀ ਹੋਈ ਹੈ। ਸਤਿਗੁਰਾਂ ਨੇ ਦੇਖਣ ਆਇਓ ਜਗਤ ਤਮਾਸ਼ਾ, ਇਹ ਜਗਤ ਦਾ ਤਮਾਸ਼ਾ ਰਚਿਆ ਔਰ ਗੁਰੂ ਪਾਤਸ਼ਾਹ ਉਹਨੂੰ ਬੈਠ ਕੇ ਉਸ ਤਮਾਸ਼ੇ ਨੂੰ ਚਲਾ ਰਹੇ ਨੇ, ਵੇਖ ਰਹੇ ਨੇ। ਬਾਬਾ ਅਜੀਤ ਸਿੰਘ ਨੇ ਰਹੋ ਵਿਚਾਰ, ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਹੈ, ਬਾਜਾਂ ਵਾਲੇ ਪ੍ਰੀਤਮ, ਇਹ ਸੱਚੇ ਪਾਤਸ਼ਾਹ ਪਿਤਾ ਜੀ, ਮੈਨੂੰ ਰਣ ਤੱਤੇ ਦੇ ਵਿੱਚ ਜਾਣ ਦਾ, ਰਣ ਦੇਖ ਸੂਰੇ ਚਿਤ ਉਲਾਸ, ਸਿੰਘ ਰਚੇ ਕੋ ਭੋਜਨ ਮਾਸ। ਜਿਵੇਂ ਮਾਸ ਨੂੰ ਦੇਖ ਕੇ, ਸ਼ਿਕਾਰ ਨੂੰ ਵੇਖ ਕੇ ਸ਼ੇਰ ਦੀ ਜਿਹੜੀ ਅੱਖ ਲਾਲ ਹੋ ਜਾਇਆ ਕਰਦੀ ਹੈ, ਜਿਸ ਵੇਲੇ ਰਣ ਮੈਦਾਨ ਭਖਿਆ ਹੋਵੇ ਉਸ ਵੇਲੇ ਸੂਰਮੇ ਨੂੰ ਚਾਅ ਚੜ੍ਹ ਜਾਂਦਾ ਹੈ, ਉਹਦਾ ਰੰਗ ਲਾਲ ਹੋ ਜਾਂਦਾ ਹੈ। ਬਾਬਾ ਅਜੀਤ ਸਿੰਘ ਨੇ ਗਲ ਦੇ ਵਿੱਚ ਪੱਲਾ ਪਾਇਆ, ਪਰ ਉੱਥੇ ਪੰਜ ਪਿਆਰੇ ਇਕੱਤਰ ਕੀਤੇ ਨੇ ਭਾਈ ਦਇਆ ਸਿੰਘ ਨੇ। ਇਸ ਵੇਲੇ ਯਾਦ ਰੱਖਣਾ, ਦੋ ਪਿਆਰੇ ਜਿਹੜੇ ਨੇ ਉਹ ਸ਼ਹਾਦਤ ਦਾ ਬਾਟਾ ਛਕ ਚੁੱਕੇ ਨੇ। ਭਾਈ ਦਇਆ ਸਿੰਘ ਨੇ, ਧਰਮ ਸਿੰਘ ਨੇ ਔਰ ਮੋਹਕਮ ਸਿੰਘ, ਭਾਈ ਮਾਨ ਸਿੰਘ ਔਰ ਸੰਗਤ ਸਿੰਘ ਨੂੰ ਨਾਲ ਲੈ ਕੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਛੋਟੇ ਸਾਹਿਬਜ਼ਾਦੇ ਪਤਾ ਨਹੀਂ ਕਿੱਧਰੇ ਨੇ, ਇਹ ਤੁਹਾਡੇ ਲਖਤੇ ਜਿਗਰ ਨੇ ਬਾਬਾ ਅਜੀਤ ਸਿੰਘ, ਇਹਨਾਂ ਨੂੰ ਜੰਗ ਵਿੱਚ ਨਾ ਭੇਜੋ। ਪਰ ਗੁਰੂ ਪਾਤਸ਼ਾਹ ਨੇ, ਇਹ ਬਾਜਾਂ ਵਾਲਾ ਗੁਰੂ ਐਸਾ ਗੁਰੂ ਨਹੀਂ ਹੈ। ਅਨੰਦਪੁਰ ਦਾ ਘੇਰਾ ਪਿਆ, ਜੇ ਸਿੰਘਾਂ ਦੇ ਅੰਦਰ ਘੇਰੇ ਦੇ ਵਿੱਚ ਉਹ ਸਾਰੇ ਮਹੀਨੇ ਰੁੱਖਾਂ ਦੇ ਪੱਤਰ ਚਰੂੰਡ ਚਰੂੰਡ ਕੇ ਛਕ ਲਏ ਨੇ, ਘੋੜੇ ਤੱਕ ਝਟਕਾ ਦਿੱਤੇ, ਤੇ ਐਦਾਂ ਨਹੀਂ ਸੀ ਕਿ ਬਾਜਾਂ ਵਾਲੇ ਦੇ ਮਹਿਲਾਂ 'ਚ ਮਾਲ ਪੂੜੇ ਪੱਕਦੇ ਸੀ। ਜੇ ਉੱਥੇ ਮੂੰਗੀ ਮਸਰੀ ਚੱਲਦੀ ਸੀ ਤਾਂ ਬਾਜਾਂ ਵਾਲੇ ਦਾ ਪਰਿਵਾਰ ਵੀ ਉਹੀ ਛਕਦਾ ਸੀ। ਅਖਾੜਕੂ ਸੰਘਰਸ਼ ਚੱਲਿਆ, ਜਿਹੜੀ ਸੰਸਥਾ ਨੂੰ ਆਪਾਂ ਕਹਿੰਦੇ ਆ ਇਹ ਸਿੱਖਾਂ ਦੀ ਸਰਮੌਰ ਸੰਸਥਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਇਸ ਕਮੇਟੀ ਨੇ, ਜਿਹਨੂੰ ਅਸੀਂ ਪੰਥ ਦੀ ਸਰਮੌਰ ਜਥੇਬੰਦੀ ਕਹਿੰਦੇ ਆ, ਇਹਨੇ ਇੱਕ ਵੀ ਫੈਸਲਾ ਸਿੱਖ ਰਹੁ ਰੀਤਾਂ ਅਨੁਸਾਰ ਜਾਂ ਸਿੱਖ ਪਰੰਪਰਾਵਾਂ ਅਨੁਸਾਰ ਲਿਆ ਹੋਵੇ ਤਾਂ ਸਾਨੂੰ ਨੀਵੇਂ ਥਾਂ ਬਿਠਾ ਲੈਣਾ।
ਹੇ ਬਣਦੇ ਕਦੇ ਇਤਿਹਾਸ ਨਾ ਇਸ ਗੱਲੋਂ ਕਿ ਅਸੀਂ ਰਾਜਿਆਂ ਦੇ ਇੰਨੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਉਹ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਹੈ ਕਦਰ ਜ਼ਿੰਦਗੀ ਦੀ ਓਯੋ ਪਾ ਸਕਦਾ ਕਦਰ ਜ਼ਿੰਦਗੀ ਦੀ ਉਹੀ ਪਾ ਸਕਦਾ, ਉਹ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜਾਏ ਤੇ ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜਾਏ ਤੇ ਭਾਵੇਂ ਕੱਲ ਪੈ ਜਾਏ।
ਸੋ ਮੈਂ ਵਿਚਾਰ ਕਰ ਰਿਹਾ ਸੀ, ਜਿਹੜੀ ਲੀਡਰਸ਼ਿਪ ਨੂੰ ਅਸੀਂ ਸਰਮੌਰ ਮੰਨਿਆ, ਜਿਸ ਵੇਲੇ ਖਾੜਕੂ ਸੰਘਰਸ਼ ਚੱਲਦਾ ਸੀ, ਜਿਸ ਵੇਲੇ ਸਿੱਖਾਂ ਦੀ ਜਵਾਨੀ ਦੀ ਲਹੂ ਦੀ ਸ਼ਰੇਆਮ ਸਟੇਟ ਵੱਲੋਂ ਪੰਜਾਬ ਵਿੱਚ ਹੋਲੀ ਖੇਡੀ ਜਾ ਰਹੀ ਸੀ ਖੂਨ ਦੀ, ਜਿਨ੍ਹਾਂ ਨੂੰ ਅਸੀਂ ਲੀਡਰ ਮੰਨਿਆ, ਇਹਨਾਂ ਦੇ ਬੱਚੇ ਵਲਾਇਤਾਂ 'ਚ ਪੜ੍ਹ ਰਹੇ ਸੀ। ਜਿਸ ਵੇਲੇ ਪੰਜਾਬ ਦੇ ਵਿੱਚ ਮੌਤ ਦਾ ਨੰਗਾ ਤਾਂਡਵ, ਮੌਤ ਦਾ ਨਾਚ ਨੱਚਿਆ ਜਾ ਰਿਹਾ ਸੀ, ਸਿੱਖਾਂ ਦੇ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਭਾਈ ਖਾਲੜਾ ਨੇ, ਜਸਵੰਤ ਸਿੰਘ ਖਾਲੜਾ ਨੇ ਰਿਪੋਰਟ ਤਿਆਰ ਕੀਤੀ ਹੈ। ਸਾਰੇ ਸਾਡੇ ਲੀਡਰਾਂ ਦੇ ਬੱਚੇ ਉਸ ਵੇਲੇ ਵਲਾਇਤਾਂ 'ਚ ਪੜ੍ਹ ਰਹੇ ਸੀ। ਪਰ ਰਹੋ ਵਿਚਾਰ ਸਿੱਖਾਂ ਦਾ ਚੌਕੀਦਾਰ ਵੀ ਮੈਂ ਗੁਰੂ ਨਹੀਂ, ਮੈਂ ਪੰਥ ਦਾ ਚੇਲਾ। ਜਿਸ ਵੇਲੇ ਪੰਜ ਪਿਆਰਿਆਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪਦਾ ਪਰਿਵਾਰ ਅੱਧਾ ਪਹਿਲਾਂ ਵਿਛੜ ਚੁੱਕਿਆ, ਮਾਤਾਵਾਂ ਦਾ ਕੋਈ ਥੋਹ ਪਤਾ ਨਹੀਂ ਕਿੱਧਰ ਨੂੰ ਚਲੇ ਗਏ ਨੇ, ਛੋਟੇ ਸਾਹਿਬਜ਼ਾਦੇ ਲਾਪਤਾ ਨੇ ਮਾਤਾ ਗੁਜਰੀ ਦੇ ਨਾਲ, ਆਪਣੇ ਸਾਹਿਬਜ਼ਾਦੇ ਨੂੰ ਜੰਗ 'ਚ ਨਾ ਘਲਾਓ। ਤਾਂ ਬਾਜਾਂ ਵਾਲੇ ਨੇ ਉਸ ਵੇਲੇ ਜਿਹੜੀ ਗੱਲ ਕਹੀ ਬਾਬਾ ਅਜੀਤ ਸਿੰਘ ਨੂੰ, ਜੇਕਰ ਮੈਂ ਤੈਨੂੰ ਆਵਾਜ਼ ਮਾਰ ਕੇ ਸੱਦਦਾ ਉਹ ਗੱਲ ਹੋਰ ਹੋਣੀ ਸੀ। ਇਤਿਹਾਸ ਨੇ ਕਰਵਟ ਬਦਲੀ। ਗੁਰੂ ਗੁਰੂ ਦਾ ਸਿੱਖ ਬਣ ਕੇ ਬਾਬਾ ਅਜੀਤ ਸਿੰਘ ਆਪਦੇ ਪਿਤਾ ਦੇ ਕੋਲੋਂ ਰਣ ਤੱਤੇ ਤੇ ਜਾਣ ਦੀ ਆਗਿਆ ਮੰਗਦਾ। ਉਸ ਵੇਲੇ ਪਾਤਸ਼ਾਹ ਨੇ ਜਿਹੜੀ ਕਮਰ ਕੱਸੇ ਦੀ ਤੇਗ ਸੀ ਉਹ ਮੱਥੇ ਨਾਲ ਛੁਹਾ ਕੇ ਬਾਬੇ ਅਜੀਤ ਸਿੰਘ ਨੂੰ ਪਕੜਾਈ ਹੈ, ਭੱਥੇ ਚੋਂ ਤੀਰ ਦਿੱਤੇ ਨੇ ਔਰ ਇੱਕ ਗੱਲ ਕਹੀ ਕਿ ਜਿਸ ਵੇਲੇ ਵੀ ਕੌਮ ਦੇ ਉੱਤੇ ਕੋਈ ਪਹਾੜੀ ਭਾਰੀ ਸਮਾਂ, ਕੋਈ ਭੀੜ ਬਣਿਆ ਕਰੇਗੀ, ਅਜੀਤ ਸਿੰਘਾ ਤੇਰੇ ਵਰਗੀ ਮੁੱਛ ਫੁੱਟ ਜਵਾਨੀ ਨੂੰ ਹਾਕ ਮਾਰਨ ਦੀ ਲੋੜ ਨਹੀਂ ਪੈਣੀ। ਕੌਮੀ ਪਰਵਾਨੇ ਸ਼ਮਾ ਦੇ ਉੱਪਰ ਸੜਨ ਵਾਸਤੇ ਬਾਬੇ ਜਰਨੈਲ ਸਿੰਘ ਨੇ ਮੋਰਚਾ ਲਾਇਆ, ਧਰਮਯੁੱਧ ਮੋਰਚਾ ਉੱਨੀ ਸੌ ਚੁਰਾਸੀ ਚ। ਵੀਹਵੀਂ ਸਦੀ ਦੇ ਮਹਾਨ ਸਿੱਖ ਹਾਕ ਮਾਰੀ ਪਿੰਡਾਂ ਦੇ ਵਿੱਚੋਂ ਨੌਜਵਾਨੀ ਦਾ ਕਾਰਵਾਂ ਉਸ ਬਾਬੇ ਦੇ ਇੱਕ ਇੱਕ ਬੋਲ ਪੁਗਾਉਣ ਵਾਸਤੇ, ਸ਼ਮਾ ਦੇ ਉੱਪਰ ਮਿਟਣ ਵਾਸਤੇ ਉੱਥੇ ਹਾਜ਼ਰ ਹੋ ਗਿਆ। ਸੋ ਬਾਬਾ ਅਜੀਤ ਸਿੰਘ ਕਮਰ ਕੱਸੇ ਦੇ ਵਿੱਚੋਂ ਆਪਣੀ ਤੇਗ ਦੇ ਕੇ ਸੱਚੇ ਪਾਤਸ਼ਾਹ ਕਿਵੇਂ ਜੰਗ ਨੂੰ ਤੋਰਦੇ ਨੇ, ਉਸ ਵੇਲੇ ਦਾ ਹਾਲ ਢਾਡੀ ਜਥਾ ਕਿਉਂ ਸੇਵਾ ਕਰ ਰਿਹਾ।